So hey guys, welcome to my minivlog. ਅੱਜ ਬਣਾਏ ਆਪਾਂ ਘਰੇ ਰੈਸਟੋਰੈਂਟ ਸਟਾਈਲਬੁਲਾਓ, ਤੇ ਸਭ ਤੋਂ ਪਹਿਲਾਂ ਲਗਾਇਆ ਆਪਾਂ ਹੇਅਰ ਕਲਰ, ਕਿਉਂਕਿ ਅਸੀਂ ਜਾਣਾ ਸੀ ਮੈਰਿਜ ਤੇ, ਤੇ ਹਸਬੈਂਡ ਨੇ ਲਗਾਇਆ ਮੇਰੇ ਹੇਅਰ ਕਲਰ। Then ਉਸ ਤੋਂ ਬਾਅਦ ਨਹਾ ਕੇ ਮੈਂ ਬਣਾਈ ਹਸਬੈਂਡ ਤੇ ਮੇਰੇ ਲਈ, ਦੋਨਾਂ ਲਈ ਚਾਹ। ਚਾਹ ਬਣਾਉਣ ਤੋਂ ਬਾਅਦ ਮੈਂ ਕੀਤੀ ਬਲੀਚ ਅਪਲਾਈ, ਐਂਡ then ਉਸ ਤੋਂ ਬਾਅਦ ਆਪਾਂ ਆ ਗਏ ਆਪਣੇ ਪੁਲਾਵ ਦੀ ਰੈਸਪੀ ਤੇ, ਜਿਹਦੇ ਲਈ ਲਿਆ ਆਪਾਂ ਪੁਲਾਵ ਨੂੰ ਬੋਇਲ ਕਰ ਲਿਆ, ਚਾਵਲ ਨੂੰ ਸੌਰੀ ਬੋਇਲ ਕਰ ਲਿਆ ਪਹਿਲਾਂ। ਐਂਡ then ਆਲੂ, ਪਿਆਜ਼, ਹਰੀ ਮਿਰਚ, ਕੋਈ ਵੀ ਵੈਜੀਟੇਬਲ ਤੁਸੀਂ ਐਡ ਕਰ ਸਕਦੇ ਹੋ ਆਪਦੇ ਅਕੋਰਡਿੰਗ। ਮੇਰੇ ਕੋਲ ਜੋ ਘਰੇ ਅਵੇਲੇਬਲ ਸੀ, ਮੈਂ ਉਹ ਐਡ ਕਰਿਆ। Then ਟਮਾਟਰ ਐਡ ਕਰੇ ਅਤੇ ਨਮਕ, ਮਿਰਚ, ਆਮਚੂਰ ਪਾਊਡਰ, ਥੋੜ੍ਹੀ ਜਿਹੀ ਹਲਦੀ, ਮੈਗੀ ਮਸਾਲਾ, ਗਰਮ ਮਸਾਲਾ, ਆਹ ਸਾਰੇ ਮਸਾਲੇ ਮੈਂ ਐਡ ਕੀਤੇ ਇਹਦੇ ਵਿੱਚ। ਤੁਸੀਂ ਆਪਦੀ ਪਸੰਦ ਦੇ ਅਕੋਰਡਿੰਗ ਐਡ ਕਰ ਸਕਦੇ ਹੋ। ਫਿਰ ਮੈਂ ਪਾਏ ਚਾਵਲ ਤੇ ਉੱਤੇ ਪਾਈ ਟਮਾਟੋ ਸੌਸ, ਸੋਇਆ ਸੌਸ। ਇੱਕਦਮ ਮਸਤ ਜਿਹੇ ਚਾਵਲ ਬਣੇ ਸੀ। ਸਬਸਕ੍ਰਾਈਬ ਕਰ ਦਿਓ ਚੈਨਲ।